Balkaran ਤੇ ਗੁਰਸ਼ਰਨ ਯਾਨੀ ਕਿ Gaggu ਤੇ ਮੋਟਾ ਤੁਸੀਂ ਸਾਰੇ ਜਾਣਦੇ ਹੋ, ਅਕਸਰ ਹੀ ਆਪਣੀ ਮਾਂ ਦੇ ਨਾਲ ਹਾਸੇ ਵਾਲੀਆਂ ਵੀਡੀਓਜ਼ ਬਣਾਉਂਦੇ ਹਨ, ਜਿਨ੍ਹਾਂ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ। ਤੇ ਬੀਤੇ ਦਿਨੀ ਉਹਨਾਂ ਦੀ ਭੈਣ ਦਾ ਵਿਆਹ ਹੋਇਆ ਸੀ। ਵਿਆਹ ਦੀਆਂ ਹਰ ਰਸਮਾਂ ਤੋਂ ਲੈ ਕੇ ਡੋਲੀ ਤੱਕ ਦੀਆਂ ਸਾਰੀਆਂ ਵੀਡੀਓ ਤੁਸੀਂ ਦੇਖੀਆਂ ਹੀ ਹੋਣਗੀਆਂ ਤੇ ਕਾਫੀ ਜ਼ਿਆਦਾ ਪਿਆਰ ਤੁਸੀਂ ਦਿੱਤਾ। ਜੇਕਰ ਤੁਸੀਂ ਵੀਡੀਓ ਨਹੀਂ ਵੇਖੀਆਂ ਤਾਂ ਆਪਣੇ ਚੈਨਲ ਤੇ ਜਾ ਕੇ ਬਾਕੀ ਦੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ। ਤੇ ਉਹਨਾਂ ਦੀਆਂ ਅਕਸਰ ਹੀ ਕੁਝ ਨਾ ਕੁਝ ਐਕਟੀਵਿਟੀ ਕਰਦਿਆਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਤੇ ਅਕਸਰ ਉਹ ਮਾਂ ਦੇ ਨਾਲ ਮਜ਼ਾਕ ਕਰਦੇ ਤੇ ਯਾਰਾਂ ਮਿੱਤਰਾਂ ਦੇ ਨਾਲ ਮਜ਼ਾਕ ਕਰਦੇ ਹੋਏ ਆਪਾਂ ਨੂੰ ਵੀਡੀਓ ਦੇ ਵਿੱਚ ਨਜ਼ਰ ਆਉਂਦੇ ਆ ਤੇ ਲੋਕਾਂ ਦੀ ਗਮਗੀਨ ਜ਼ਿੰਦਗੀ ਨੂੰ ਹਾਸਿਆਂ ਦੀ ਰੰਗਤ ਦਿੰਦੇ ਆ। ਤੇ ਉੱਥੇ ਹੀ ਉਹਨਾਂ ਦੀ ਇੱਕ ਵੀਡੀਓ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਆ, ਜਿੱਥੇ ਕਿ ਗੁਰਸ਼ਰਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਫਾਈਨਲੀ ਤੁਹਾਡੀ ਭਾਬੀ ਮਿਲ ਮਿਲ ਗਈ ਆ, ਯਾਨੀ ਕਿ Mrs Sandhu ਉਸ ਨੂੰ ਮਿਲ ਗਈ ਆ। ਤੇ ਉਸ ਤੋਂ ਬਾਅਦ ਉਸਨੇ ਕੀ ਕਿਹਾ, ਤੁਸੀਂ ਵੀਡੀਓ ਕਲਿੱਪ ਦੇ ਵਿੱਚ ਵੇਖੋ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ।
ਲਓ ਜੀ, ਫਾਈਨਲੀ ਤੁਹਾਡੇ ਭਰਾ ਨੂੰ ਤੁਹਾਡੀ ਭਾਬੀ ਮਿਲ ਚੁੱਕੀ ਆ, ਜਾਣੀ ਕਿ Mrs Sandhu. ਇਹ ਕੀ ਕੀ ਡਿਮਾਂਡ ਆਈ? ਤੁਸੀਂ ਇਹ ਸਪੈਸ਼ਲ ਆਰਡਰ ਤੇ ਬਣਵਾਇਆ ਜੀ?
ਫੇਵਰੇਟ ਕਲਰ ਮੇਰਾ ਆਰਡਰ, ਸਪੈਸ਼ਲ ਆਰਡਰ ਕੀਤਾ, ਫੇਵਰੇਟ ਕਲਰ ਆ ਮੇਰਾ।
ਪਲੀਜ਼ ਪਾਇਓ। ਉਹ ਕਿਹੜਾ ਗਾਲਾਂ ਕਰੀ ਜਾਂਦਾ ਉਹ? ਹੈਲੋ ਹੈਲੋ, ਰੁਕੋ ਰੁਕੋ। ਵਾਕਈ ਵੀਰੇ, ਆਹ ਵੇਲੋ, ਸਨੋਵਰ ਦੇ ਵਜਨ ਨਾਲ ਹੀ ਕੁੜੀ ਉਹ ਮੋਚੀ ਦੀ ਜੁੱਤੀ ਟੁੱਟੀ।
ਨਹੀਂ ਹੈ ਕਿੰਨੇ ਦੀ ਆ? ਕਿੰਨੇ ਦੀ ਜੇ?
ਉਹ ਉਹ ਸਸਤੀ ਆ।
ਦੇ ਦਾਂਗੇ ਬਾਰੇ ਟੁੱਟ ਗਈ ਤੇ।
ਹੋਰ ਲੈ ਦਾਂਗੇ, ਕੋਈ ਮਸਲਾ ਨਹੀਂ। ਆਪਾਂ ਦੋਵੇਂ ਆ ਅੱਧੀ ਅੱਧੀ ਲੈ ਲਈਏ ਜੁੱਤੀ, ਸਾਢੇ ਸੱਤ ਸੱਤ ਹਜ਼ਾਰ ਦੀ ਪਾ ਦੇ ਤੁਰ ਕੇ।
ਉਹ ਭਰਾਵਾ ਰਹਿ ਤੇ ਤੂੰ ਬਸ ਹੋਰ।
ਉਹ ਬਾਹਰ ਜਾ ਐ ਪਾ ਕੇ ਬਾਹਰ ਜਾ ਗਿਆ ਭਾਈ।
ਇਹ ਪਹਾੜੀ ਤੇ ਖੜੇ ਹੁੰਦੇ ਜਿਵੇਂ।
ਉਹ ਸੌਂ ਲੱਗੇ ਜੇ ਪਰ ਉਹ ਵਾਲ ਜਿੰਨਾ ਵਿਖਾਈਏ, ਪੈਰ ਜਿੰਨਾ ਚਿੱਟਾ, ਲੋਕਾਂ ਨੇ ਕਹਿਣਾ ਕੁੜੀ ਦਾ। ਫੋਟੋ ਖਿੱਚ ਕੇ ਪਾ ਦੇ ਮੇਰੇ ਨਾਲ ਰੱਖ ਕੇ, ਤੁਸੀਂ ਥੰਬਨੇਲ ਪਾਈ ਐ ਕਰਕੇ ਐ ਮਿਸਿਸ ਸਨੋਵਰ ਬੱਲ ਇਧਰ ਆ।
ਮੱਛੀ ਲੱਗੀ ਹੁੰਦੀ ਹੈ, ਮੱਛੀ ਮੱਛੀ ਵਾਲੀ ਮੱਛੀ ਦੀ ਬਣੀ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।